ਲਓ ਵੀ ਲੇਬਰ ਲੱਗੀ ਹੋਈ ਆ ਕੰਮ ਕਰਨਾ ਸਾਰਾ, ਭਰੀ ਜਾਂਦੀਆਂ ਬੋਰੀਆਂ, ਐਂ ਚੱਕੀ ਆਉਂਦੇ ਫੱਟੇ ਦੇ। ਲੜਨਾ ਨਹੀਂ ਹੈ, ਲੜਨਾ ਨਹੀਂ ਹੈ, ਨਾ ਨਾ, ਲੜਨਾ ਨਹੀਂ, ਨਾ ਨਾ ਨਾ, ਗਲਤ ਹੋ ਜੂ ਕੰਮ ਜੇ ਲੜ ਪਏ। ਕਹਿੰਦੇ ਆ ਵੀ ਚੰਗੇ ਮਾਰਦੇ ਆ ਨੀਲੇ ਘੋੜੇ ਵੀ, ਕਹਿੰਦੇ ਹੈ ਸਿਰਾ ਕਰਾਉਂਦੇ ਆ ਕਹਿੰਦੇ ਇਹ ਵੀ। ਬਾਕੀ ਆ ਜਾਓ ਵੀ ਆਲੂਆਂ ਦੀ ਪਟਾਈ ਕੀਤੀ ਹੋਈ ਆ ਜੀ ਆਪਣੀ ਸ਼ੁਰੂ। 744 ਮਗਰ ਪਾਈ ਹੋਈ ਆ ਜੀ ਮਸ਼ੀਨ ਤੇ ਇਹਦੇ ਮਗਰ ਪਾਇਆ ਹੋਇਆ ਵੱਡਾ ਟਰਾਲਾ ਲੈ ਕੇ ਜਾਣ ਨੂੰ ਆਸੇ ਪਾਸੇ, ਜਾਣੀ ਆਪ ਜਿੱਥੇ ਵੀ ਰੱਖਣੇ ਆ ਉਹ ਥਾਂ ਦੇ ਉੱਤੇ। ਤੁਹਾਨੂੰ ਦਿਖਾਵਾਂਗੇ ਸਾਰਾ ਕੁਝ ਵੀ ਆਲੂ ਦੀ ਪੱਟਦੇ ਆ, ਲੇਬਰ ਲੂਬਰ ਵਗੈਰਾ ਸਾਰੇ ਕੰਮ ਕਰਦੀ। ਤੁਹਾਨੂੰ ਦਿਖਾਵਾਂਗੇ ਵੀ ਰੇਹਾਂ ਸਪਰੇਹਾਂ ਦਾ ਕਿਵੇਂ ਕੀ ਸੀਨ ਆ, ਵੀ ਕਿੱਦਾਂ ਕਰਦੇ ਆ ਲੋਕ, ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਇਹ ਤੁਸੀਂ ਵੀ ਦੱਸਿਓ ਤੇ ਅਸੀਂ ਵੀ ਤੁਹਾਨੂੰ ਵਿੱਚ ਦਿਖਾ ਰਹੇ ਆ ਜੀ ਕੁਛ ਕੁ ਸੀਨ। ਉਹਦਾ ਬਾਈ ਸਹੂਲਤ ਕੋਲੇ ਹੀ ਆ ਬਾਈ, ਕੋਲੇ ਸਟੋਰ, ਕੋਲਡ ਸਟੋਰ ਬਣਿਆ ਹੋਇਆ ਨਾਲ ਹੀ, ਤੇ ਨਾਲ ਹੀ ਆਲੂਆਂ ਦੀ ਪਟਾਈ ਚੱਲ ਰਹੀ ਆ। ਇੱਥੇ ਕਰਕੇ ਸੈੱਟ ਬੈਟ ਕਰਕੇ ਚੱਲ ਵੀ ਨਾਲ ਹੀ। ਲਓ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਹਾਨੂੰ ਆਪਾਂ ਦਿਖਾਵਾਂਗੇ ਆਲੂਆਂ ਦੀ ਪਟਾਈ ਕਰਦੇ ਆ। ਅੱਜ ਆਲੂਆਂ ਦੀ ਪਟਾਈ ਕੀਤੀ ਸੀ, ਸ਼ੁਰੂ ਕੀਤੀ ਹੋਈ ਆ। ਤੇ ਬਾਕੀ ਦੱਸਿਓ ਵੀ ਕਿਵੇਂ ਚੱਲਦਾ ਕੰਮ ਤੁਹਾਡੇ ਏਰੀਏ ਦੇ ਵਿੱਚ। ਉਹਦਾ ਬਾਈ ਸਹੂਲਤ ਕੋਲੇ ਹੀ ਆ ਬਾਈ, ਕੋਲੇ ਸਟੋਰ, ਕੋਲਡ ਸਟੋਰ ਬਣਿਆ ਹੋਇਆ ਨਾਲ ਹੀ, ਤੇ ਨਾਲ ਹੀ ਆਲੂਆਂ ਦੀ ਪਟਾਈ ਚੱਲ ਰਹੀ ਆ। ਇੱਥੇ ਕਰਕੇ ਸੈੱਟ ਬੈਟ ਕਰਕੇ ਚੱਲ ਵੀ ਨਾਲ ਹੀ ਖੱਬਾ ਸੱਜਾ ਕਰ ਦੇਣਾ ਬਾਅਦ ਵਿੱਚ। ਵੈਸੇ ਤਾਂ ਆਲੂ ਘਰੇ ਲਾਹੁਣ ਲੱਗੇ ਹੋਏ ਆ। ਆਹ ਦਵਾਈਆਂ ਦਵਾਈਆਂ ਮਾੜੀਆਂ ਮੋਟੀਆਂ ਜਿਹੜੀਆਂ ਪਾਉਂਦੀਆਂ ਪਾਉਂਦੀਆਂ ਉੱਤੇ ਪਾਈਆਂ ਪਈਆਂ ਹੋਈਆਂ ਨੇ। ਦੱਸੋ ਵੀ ਸਹੀ ਆ ਜਾਂ ਕਿਵੇਂ ਆ। ਠੀਕ ਆ। ਬਾਕੀ ਮੋਟਰ ਵਗੈਰਾ ਅੰਦਰ ਐ ਕੋ ਕੀਤਾ ਰੱਖਿਆ ਪਿਆ, ਬੈੱਡ ਜਿਹਾ ਬਣਾਇਆ ਪਿਆ ਐਂ ਕਰਕੇ ਰੱਖ ਬੈਠਣ ਬੂਠਣ ਨੂੰ ਮਾੜਾ ਮੋਟਾ। ਬਾਕੀ ਆ ਹੋਰ ਸਮਾਨ ਸਮੂਨ, ਕੋਕ ਵਗੈਰਾ, ਗਲਾਸ ਗਲੂਸ ਵਗੈਰਾ ਇੱਥੇ ਸਾਡੇ ਇੱਥੇ ਰੱਖੇ ਹੋਏ ਨੇ। ਚੱਲੀ ਤੁਰਿਆ ਆਉਂਦਾ ਕੰਮ। ਆਲੂਆਂ ਦੀ ਪਟਾਈ ਸ਼ੁਰੂ ਕਰ ਦਿੱਤੀ ਆ ਤੇ ਕੋਲੇ ਕੋਲਡ ਸਟੋਰ ਆ ਜੀ। ਤੇ ਲਾਹੁੰਦੇ ਆ ਆਪਾਂ ਪਹਿਲਾਂ ਕਿਸੇ ਹੋਰ ਥਾਂ ਤੇ ਆ, ਉੱਥੋਂ ਫਿਰ ਇਕੱਠੇ ਕਰ ਕਰਕੇ ਜਿਹੜੇ ਜਾਣੀ ਕਿ ਵੇਚਣੇ ਹੋਣਗੇ ਵਿਕ ਜਾਣਗੇ, ਜਿਹੜੇ ਬੀਜ ਬੂ ਵਗੈਰਾ ਰੱਖਣਾ ਉਹ ਫਿਰ ਨਾਲ ਹੀ ਸਟੋਰ ਦੇ ਵਿੱਚ ਲਾ ਦਿੱਤਾ ਜਾਏਗਾ। ਆਲੂ ਜਾਣੀ ਕਿ ਦੱਸੋ ਵੀ ਆਲੂ ਕਿਵੇਂ ਨਿਕਲਦਾ, ਕਿਵੇਂ ਨਹੀਂ ਨਿਕਲਦਾ, ਤੁਹਾਡੇ ਵੱਲ ਝਾੜ ਕੀ ਆ। ਸਾਡੇ ਤੇ ਜਿਵੇਂ ਜ਼ਮੀਨਾਂ ਦਾ ਫਰਕ ਪੈ ਜਾਂਦਾ, ਜਿਵੇਂ ਸਾਡੇ ਤਾਂ ਜਗਰਾਵਾਂ ਹਲਕੇ ਵਾਲੀਆਂ ਕੌਂਕੇ ਪਿੰਡ ਦੀਆਂ ਦੂਸਰੀ ਜ਼ਮੀਨਾਂ ਦਾ ਫਰਕ ਆ, ਮੋਗੇ ਏਰੀਏ 'ਚ ਜ਼ਮੀਨਾਂ ਦਾ ਫਰਕ ਆ, ਫਰੀਦਕੋਟ ਵਾਲੇ ਪਾਸੇ ਨੂੰ ਜਾਣੀ ਕਿ ਹੋਰ ਫਰਕ ਕਹਿ ਲਈਏ ਹਨਾ, ਉਹਦਾ ਫਰਕ ਜਿਹਾ ਪੈ ਜਾਂਦਾ ਵਾ। ਤੇ ਤੁਸੀਂ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਨੂੰ ਕਿਵੇਂ ਆ, ਕਿਵੇਂ ਨਹੀਂ ਹੈਗਾ ਸਿਸਟਮ, ਕਿਵੇਂ ਚੱਲਦਾ ਵਾ, ਵੀ ਆਲੂ ਕਿਵੇਂ ਨਿਕਲਦੇ ਆ। ਵੀ ਸਾਡੇ ਜਾਣੀ ਕਿ 225, 250 ਦੀ ਔਸਤ ਪੈ ਰਹੀ ਆ, ਮਾੜਾ ਮੋਟਾ ਪੰਜ ਚਾਰ ਗੱਟੂ ਇੱਧਰ ਉੱਧਰ ਨੂੰ ਹੋ ਜਾਂਦੇ ਆ, ਕਈ ਵਾਰ ਵੱਧ ਵੀ ਹੋ ਜਾਂਦੇ ਆ। 10 ਕੁ ਗੱਟੂਆਂ ਦੀ ਔਸਤ ਪਾ ਲਾ ਵੀ 260 65 ਤੱਕ, ਤੇ ਉਹਦਾ 225 ਤੱਕ, 225 ਕਹਿੰਦਾ 250 ਦੇ ਵਿੱਚ ਆਸ-ਪਾਸ ਨਿਕਲ ਰਿਹਾ ਵਾ। ਕਈ ਵਾਰ ਆਲੂ ਵੱਧ ਵੀ ਨਿਕਲ ਆਉਂਦਾ, ਜਿਵੇਂ ਅੱਗੇ ਵੀ ਵੱਧ ਵੱਧ ਨਿਕਲਦਾ, ਪਰ ਕਈ ਵਾਰ ਨਾ ਮੀਂਹ ਮੂੰਹ ਦੇ ਕਾਰਨਾਂ ਕਰਕੇ ਹਨਾ, ਰੇਟ ਵੀ ਡਾਊਨ ਹੋ ਜਾਂਦੇ ਕਈ ਵਾਰ। ਮੰਨ ਲਓ ਕਿ ਮੰਨ ਕੇ ਚਲੋ ਵੀ 300 ਗੱਟੂ ਨਿਕਲਦਾ, 280 85 ਨਿਕਲਦੇ ਆ, ਹਨਾ, ਤਾਂ ਉਦੋਂ ਫਿਰ ਰੇਟ ਦਾ ਫਰਕ ਪੈਂਦਾ। ਐਤਕੀ ਚਲੋ ਮਹਾਰਾਜ ਦੀ ਕਿਰਪਾ ਨਾਲ ਹਾਲੇ ਤੱਕ ਰੇਟ ਠੀਕ ਆ ਤੇ ਰੇਟ ਵਧੀਆ ਬਣਿਆ ਰਹੇ ਮਹਾਰਾਜ ਦੀ ਕਿਰਪਾ ਨਾਲ, ਵਧੀਆ ਗੱਲ ਹੈ। ਏਰੀਏ ਦੇ ਵਿੱਚ ਕਿਵੇਂ ਆ ਫਸਲ ਫੁਸਲ ਦਾ, ਕਿਵੇਂ ਆ ਆਲੂਆਂ ਦਾ ਤੇ ਮੌਸਮ ਕਿਵੇਂ ਆ? ਸਾਡੇ ਪਰਸੋਂ ਚੌਥੇ ਵੀ ਪਹਿਲਾਂ 20 ਥੋੜ੍ਹਾ ਜਿਹਾ ਪੈ ਕੇ ਹਟਿਆ ਥੋੜ੍ਹਾ ਜਿਹਾ ਵੀ, ਕਿਉਂ ਯਾਨੀ ਕਿ ਵੀ 2 ਦਿਨ ਕੰਮ ਚੱਲੇ ਨਹੀਂ ਸਹੀ ਢੰਗ ਨਾਲ ਤੇ ਵੱਟਾਂ ਗਿੱਲੀਆਂ ਜਿਹੀਆਂ ਵੱਧ ਹੋ ਗਈਆਂ ਸੀਗੀਆਂ, ਉਹਦੇ ਕਰਕੇ ਹੋ ਜਾਂਦਾ ਵਾ। ਵੈਸੇ ਕੱਲ੍ਹ ਵੀ ਥੋੜ੍ਹੀ ਜਿਹੀ ਭੂਰ ਜਿਹੀ ਵਿੱਚ ਜਿਹੀ ਆ ਗਈ ਸੀਗੀ, ਪਰ ਬਾਅਦ 'ਚ ਨਾਲ ਹੀ ਧੁੱਪ ਨਿਕਲ ਆਈ ਤੇ ਪਰ ਉਹ ਕੰਮ ਬਾਅਦ 'ਚ ਘੰਟੇ ਕੁ ਬਾਅਦ ਚੱਲ ਪਿਆ ਸੀਗਾ ਉਸ ਵਕਤ। ਬਾਕੀ ਇਹ ਦੱਸਿਓ ਵੀ ਤੁਸੀਂ ਵੀ ਜਿਹੜੀ ਆਪਣੀ ਜਿਵੇਂ ਆਲੂ ਚੁਗਣ ਵਾਲੇ ਜਿਹੜੇ ਵੀਰ ਭਰਾ ਹੁੰਦੇ, ਲੇਬਰ ਕਹਿ ਦਈਏ ਜਿਵੇਂ, ਹਨਾ, ਕੰਮ ਕਰ ਜਿਹੜੇ ਵੀਰ ਭਰਾ ਆਪਣੇ ਖੇਤਾਂ ਦੇ ਵਿੱਚ, ਵੀ ਉਹ ਤੁਸੀਂ ਦਿਹਾੜੀ 'ਤੇ ਕੀਤੇ ਹੋਈ ਆ ਜਾਂ ਪੂਰਾ ਠੇਕਾ ਕੀਤਾ ਹੋਇਆ? ਜੇ ਠੇਕਾ ਕੀਤਾ ਹੋਇਆ ਤਾਂ ਕੀ ਤੁਹਾਡਾ ਠੇਕਾ ਚੱਲਦਾ ਤੇ ਤੁਹਾਡੀ ਦਿਹਾੜੀ ਕੀ ਚੱਲਦੀ ਆ? ਵੈਸੇ ਆਮ 13,500 14,000 ਠੇਕਾ ਚੱਲਦਾ ਵਾ, 13.5 13.5 14,000। ਤੇ ਜਿਵੇਂ ਠੇਕੇ ਠੁਕੇ ਤੇ ਕਰ ਲੈਂਦੇ ਨੇ, ਵਧੀਆ ਰਹਿੰਦੇ ਨੇ, ਉਹ ਚੱਲੀ ਤੁਰਿਆ ਦਾ ਕੰਮ ਵਧੀਆ, ਨਾਲੇ ਤਾਂ ਕੰਮ ਨਿਬੜਦਾ ਵਾ ਸਾਰਾ। ਇੱਥੋਂ ਭਰ ਕੇ ਚੁੱਕ ਕੇ ਇਹਨਾਂ ਨੇ ਆਲੂ ਸਾਰੇ ਚੁੱਕ ਕੇ ਬੋਰੀਆਂ 'ਚ ਪਾ ਕੇ, ਠੀਕ ਆ, ਚੁੱਕ ਕੇ ਉਹ ਤੋਂ ਬਾਅਦ ਆਪਾਂ ਦੂਜੇ ਪਾਸੇ ਲਾਏ ਹੋਣਾ ਜਿੱਥੇ ਛਾਂਟੀ ਕਰਨੀ ਆਲੂਆਂ ਦੀ। ਬਾਕੀ ਇਹ ਦੱਸੋ ਵੀ ਬੇਲਾਂ ਦੇ ਉੱਤੇ ਸਪਰੇਅ ਸਪਰੂ ਦਾ ਪਤਾ ਕੀ ਸੀਨ ਆ, ਵੀ ਸਪਰੇਅ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ, ਇਹ ਵੀ ਜ਼ਰੂਰ ਦੱਸ ਦਿਓ। ਅੱਜ ਤੁਹਾਨੂੰ ਆਲੂ ਦੇਖ ਲਓ ਕਿਵੇਂ ਆਲੂ, ਕਿਵੇਂ ਕੀ ਸੀਨ ਆ, ਕਹਿੰਦਾ ਆਲੂਆਂ ਦਾ ਕਿੱਦਾਂ ਨਿਕਲਦੇ ਆ। ਆ ਨਾ 60 ਉਹ ਆਪਦੀ ਲੇਬਰ ਲੈ ਕੇ ਅਲੱਗ ਹੀ ਬਹਿ ਗਿਆ, ਉਹ ਦੇ ਲੈ, ਉਹ ਆਪਦਾ ਬੰਦਾ ਅਲੱਗ ਹੀ ਲੈ ਕੇ ਬਹਿ ਗਿਆ ਦੂਰ ਤੱਕ, ਉਹ ਦੇ ਲੈ। ਹਲ ਬਖਲਾ ਇਕੱਠੇ ਹੋ ਕੇ ਬਹਿ ਕੇ ਲਾ ਲਓ ਇੱਕ ਥਾਂ ਤੇ। ਡਾਇਮੰਡ ਆਲੂ ਆ। ਤੇ ਬਾਕੀ ਕਈ ਵੀਰ ਭਰਾ ਆਪਣੇ ਜ਼ਿਮੀਂਦਾਰ ਭਰਾ ਜਿਹੜੇ ਵੀ ਹੈਗੇ ਆ, ਜਿਹੜੇ ਆਲੂਆਂ ਦੀ ਫਸਲ ਖੇਤੀਬਾੜੀ ਕਰਦੇ ਆ, ਕੋਈ ਕੰਪਨੀ ਦੇ ਨਾਲ ਰਲ ਕੇ ਜੋਤੀ LR ਵਗੈਰਾ, ਪੁਖਰਾਜ ਵਗੈਰਾ ਵੀ ਲਾ ਲੈਂਦੇ ਆ, ਹਨਾ, ਤੇ ਕਈ ਸਿੱਧੇ ਵੀ ਲਾ ਲੈਂਦੇ ਆ। ਸਾਰਿਆਂ ਦਾ ਅਲੱਗ-ਅਲੱਗ ਸਿਸਟਮ ਆ, ਸਭ ਦਾ ਆਪੋ ਆਪਣਾ ਨਾ। ਜਿੱਥੇ ਆਪਾਂ ਲਾਉਂਦੇ ਆ ਤੁਹਾਨੂੰ ਉਹ ਢੇਰ ਵੀ ਦਿਖਾਵਾਂਗੇ। ਆਪਾਂ ਪਹਿਲਾਂ ਵੀ 5 ਕਿੱਲੇ ਆਪਣੇ ਮੁੰਡੇ ਯਾਰ ਦੋਸਤ ਨੇ ਪਹਿਲਾਂ ਪੱਟੇ ਹੋਏ ਆ, ਉੱਥੇ ਲਾਏ ਹੋਏ ਆ। ਯਾਨੀ ਕਿ ਇੱਕ ਥਾਂ ਦੇ ਵਿੱਚ ਗਰਾਊਂਡ ਆ ਆਪਣੇ ਪਰੇ ਨਾਨਕਸਰ ਸਾਹਿਬ ਕੋਲੇ, ਤੇ ਗਰਾਊਂਡ ਆ ਜਿੱਥੇ ਕਬੱਡੀ ਦਾ ਟੂਰਨਾਮੈਂਟ ਹੁੰਦਾ ਹੁੰਦਾ, ਉੱਥੇ ਲਾਏ ਹੋਏ ਆ। ਤੇ ਉੱਥੋਂ ਨਾਲ ਹੀ ਕਰਕੇ ਖੱਬਾ ਸੱਜਾ ਉੱਥੇ ਨਾਲ ਹੀ ਜਾਣੀ ਕਿ ਸਾਰੀ ਸੈਟਿੰਗ ਬੈਟਿੰਗ ਕਰਕੇ, ਜਾਣੀ ਕਹਿ ਦਈਏ ਵੀ ਛਾਂਟੀ ਕਰਕੇ ਬੋਰੀਆਂ 'ਚ ਪਾ ਦੇਣੇ ਆ। ਉਹ ਤੋਂ ਬਾਅਦ 'ਚ ਜਮ੍ਹਾਂ ਕਰਨ ਵਾਲੇ ਜਮ੍ਹਾਂ ਕਰ ਦੇਣੇ ਆ, ਜਾਣੀ ਕਿ ਸਟੋਰ 'ਚ ਲਾਉਣ ਵਾਲੇ ਸਟੋਰ 'ਚ ਲਾ ਦੇਣੇ, ਵੇਚਣ ਵਾਲੇ ਵੇਚ ਦੇਣੇ ਆ। ਜਿਹੜਾ ਬੀਜ ਵਗੈਰਾ ਰੱਖਣਾ ਜਿੰਨਾ ਕੁ ਵਾਧੂ ਰੱਖਣਾ ਓਨਾ ਕੁ ਰੱਖਿਆ ਜਾਊਗਾ, ਬਾਕੀ ਵੇਚ ਦਿੱਤੇ ਜਾਣਗੇ। ਤੁਹਾਨੂੰ ਉਹ ਵੀ ਦਿਖਾਵਾਂਗੇ ਸਾਰੀ ਵੀ ਉੱਥੇ ਸੌਖਾ ਵਾ।
ਘਰ ਨਾਲੋਂ ਵਧੀਆ ਸੌਖਾ। ਉੱਥੇ ਕਈ ਘਰ ਲਾ ਲੈਂਦੇ ਆਪਣੇ ਉੱਥੇ ਜਿਹੜੇ ਨੇੜੇ ਦੇ ਆ, ਜਿਹੜੇ ਗੁਰਦੁਆਰੇ ਦੇ ਕੋਲ ਦੇ, ਤੇ ਉੱਥੇ ਸੌਖਾ ਰਹਿੰਦਾ ਵਾ। ਸੌਖਾ ਵਾ ਵੀ ਘਰ ਦੇ ਕੋਲੇ ਹੋ ਜਾਂਦੇ ਆ, ਸਹੂਲਤ ਮਿਲ ਜਾਂਦੀ ਆ ਚਾਹ ਪਾਣੀ ਰੋਟੀ ਪਾਣੀ ਦੀ, ਹਨਾ। ਤੇ ਪੈਣਾ ਉੱਠਣਾ ਬਹਿਣਾ ਸਰਨਾ ਸੌਖਾ ਆ ਜਾਂਦਾ। ਉੱਥੇ ਬੰਦਾ ਕੋਲੇ ਗੱਡੀ ਲਾ ਕੇ ਉੱਥੇ ਹੀ ਪੈ ਪੂ ਜਾਂਦਾ, ਗੱਡੀ ਦੇ ਵਿੱਚ ਹੀ ਬਹਿ ਜਾਂਦਾ, ਚਾਹੇ ਟਰਾਲੀ ਦੇ ਵਿੱਚ ਤੰਬੂ ਲਾ ਲੈਂਦਾ ਆ, ਉੱਥੇ ਸੌਖਾ ਹੋ ਜਾਂਦਾ ਵਾ। ਅੱਗੇ ਵੀ ਐਂ ਕਰਦੇ ਆ, ਸੌਖਾ ਹੋ ਜਾਂਦਾ ਕੰਮ। ਉਹਦਾ ਮੀਂਹ ਜਿਹਾ ਪਿਆ ਕਰਕੇ ਨਾ, ਆਹ ਜਿਹੜਾ ਪਹਿਲਾਂ ਜਿਹੜਾ ਪੈ ਗਿਆ ਸੀ ਥੋੜ੍ਹਾ ਜ਼ਿਆਦਾ ਪੈ ਗਿਆ ਸੀ ਇੱਧਰ ਆਪਣੇ ਜਗਰਾਵਾਂ ਹਲਕੇ ਨੂੰ, ਤੇ ਉਹਦੇ ਕਰਕੇ ਨਾ ਥੋੜ੍ਹੀ ਹਾਲੇ ਸੈੱਲ ਜਿਹੀ ਹੈਗੀ ਆ ਚੰਗੀ। ਜੇ ਮੰਨ ਲਓ ਵੀ ਮੀਂਹ ਨਾ ਪੈਂਦਾ ਉਹ ਪਿਛਲੇ ਹਫ਼ਤੇ ਵਾਲਾ, ਤਾਂ ਜਮਾਂ ਐਨ ਸੁੱਕ ਜਾਣਾ ਸੀ ਤੇ ਆਲੂ ਨਿਰਾ ਪੂਰਾ ਵਧੀਆ ਸਾਫ਼ ਸੁਥਰਾ ਨਿਕਲਣਾ ਸੀਗਾ। ਉਹ ਤੋਂ ਬਾਅਦ ਘਾਹ ਘੂਹ ਜਿਹਾ ਵਿੱਚ ਥੋੜ੍ਹਾ ਮੀਂਹ ਨੇ ਦੁਬਾਰਾ ਕਰਤਾ, ਵਿੱਚ ਕਦੇ ਕਦੇ ਸਾਫ਼ ਆ, ਕਦੇ ਕਦੇ ਬਹੁਤ ਵਧੀਆ ਵਾ। ਅੱਜ ਮੈਂ ਇੱਥੇ ਆ ਰਿਹਾ ਦੇਖੋ ਆਲੂ ਸਾਫ਼ ਪਿਆ, ਵਧੀਆ ਪਿਆ। ਤੇ ਜਿਵੇਂ ਉਹ ਵਿੱਚ ਮਾੜਾ ਮੋਟਾ ਕਦੇ ਕਦੇ ਘਾਹ ਜਿਹਾ ਹੋ ਗਿਆ ਕਿਸੇ ਕਿਸੇ ਥਾਂ ਦੇ ਵਿੱਚ, ਦੁਬਾਰਾ ਮੀਂਹ ਜਿਹੇ ਨੇ ਕਰਤਾ। ਉੱਥੇ ਆਲੂ ਥੋੜ੍ਹਾ ਜਿਹਾ ਜਾਣੀ ਕਿ ਵੀ ਚੁਗਣ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲਾਉਂਦਾ, 2-4 ਮਿੰਟ ਲੱਗ ਜਾਂਦੇ ਆ ਸਾਫ਼ ਸਫਾਈ ਕਰਨ ਨੂੰ, ਹਨਾ, ਬੇਲਾ ਬੂਲਾ ਪਰਿਆ ਘਾਹ ਜਿਹਾ ਪਰੇ ਕਰਨ ਨੂੰ। ਨਹੀਂ ਤਾਂ ਵਿੱਚ ਵਿੱਚ ਬਹੁਤ ਵਧੀਆ ਨਿਕਲਦਾ, ਸਾਫ਼ ਨਿਕਲਦਾ ਕਦੇ ਵਿੱਚ ਕਦੇ ਕਦੇ ਵਿੱਚ ਉਹਦੇ ਆਹ ਦੇ ਵਿੱਚ ਘਾਹ ਘੂਹ ਆ ਗਿਆ ਵਿੱਚ ਜਿਵੇਂ, ਹਨਾ। ਬਾਕੀ ਸਪਰੇਹਾਂ ਵਗੈਰਾ ਦੱਸਿਓ ਵੀ ਕਿਹੜੀਆਂ ਕਿਹੜੀਆਂ ਕਰਨੀਆਂ ਚਾਹੀਦੀਆਂ ਵਿੱਚ, ਜ਼ਰੂਰ ਦੱਸਿਓ। ਕਈ ਵੀਰ ਭਰਾ ਨਵਿਆਂ ਨੇ ਜਿਵੇਂ ਪਹਿਲੀ ਵਾਰ ਲਾਏ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਪੁੱਛ ਪੁੱਛ ਕੇ ਜਾਣੀ ਕਿ ਸਪਰੇਹਾਂ ਰੇਹਾਂ ਸਪਰੇਹਾਂ ਕਰਦੇ ਰਹੇ ਆ, ਹਨਾ, ਵੀ ਕਦੋਂ ਕਰਨੀ ਆ ਤੇ ਕਿਹੜੀ ਕਰਨੀ ਚਾਹੀਦੀ ਆ ਨਾ। ਤੇ ਤੁਸੀਂ ਵੀ ਵੀਰ ਭਰਾ ਜਿਹੜੇ ਹੰਢੇ ਹੋਏ ਆ ਜ਼ਰੂਰ ਦੱਸਿਓ, ਜਿਨ੍ਹਾਂ ਨੂੰ ਜਾਣੀ ਕਿ ਸਮਾਂ ਹੋ ਗਿਆ ਲਾਉਂਦੇ, 5-7 ਸਾਲ ਤੋਂ ਉੱਪਰ ਹੋ ਗਏ ਲਾਉਂਦਿਆਂ ਨੂੰ, 20-20 ਸਾਲ ਹੋ ਗਏ ਲਾਉਂਦਿਆਂ ਜਿਹਨਾਂ ਨੂੰ, ਹਨਾ, ਤੇ ਉਹ ਜ਼ਰੂਰ ਦੱਸਿਓ ਤਾਂ ਜੋ ਸਾਰਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹਨੇ ਵੀਰ ਭਰਾ ਨੇ ਆਲੂ ਲਾਉਣੇ ਆ ਜਾਂ ਜਿਹੜੇ ਲਾਉਂਦੇ ਆ ਜਿਹਨੂੰ ਨਹੀਂ ਪਤਾ ਕਿ ਘੱਟ ਘੱਟ ਨੌਲੇਜ ਆ, ਹਨਾ, ਸਾਡੇ ਵਰਗਿਆਂ ਨੂੰ, ਤੇ ਜਾਂ ਜੋ ਨੌਲੇਜ ਮਿਲ ਸਕੇ, ਹਨਾ, ਵੀ ਕਿਹੜੀ ਕਿਹੜੀ ਸਪਰੇਅ ਹੋਣੀ ਚਾਹੀਦੀ ਹੈ, ਕਿਹੜੀ ਨਹੀਂ ਹੋਣੀ ਚਾਹੀਦੀ। ਬਾਕੀ ਲੇਬਰ ਚੰਗੀ ਆ, ਲੇਬਰ ਜਾਣੀ ਕਿ ਜਿਹੜੇ ਆਪਣੇ ਵੀਰ ਭਰਾ ਜਿਹੜੇ ਲਿਆਂਦੇ ਹੋਏ ਆ, ਜਾਣੀ ਕਿ ਆਪਣੇ ਆਲੂ ਚੁਗਣ ਵਾਲੇ ਜਿਹੜੇ ਆਏ ਹੋਏ ਆ ਵੀਰ ਭਰਾ ਆਪਣੇ, ਹਨਾ, ਲੇਬਰ ਵਾਲਾ ਕੰਮ ਕਰਨ ਵਾਲੇ ਆ, ਇਹ ਚੰਗੇ ਆ, ਜ਼ੋਰ ਚੰਗਾ ਮਾਰਦੇ ਆ। ਲਓ ਜੀ, ਆ ਢੱਗੇ ਪਏ ਸੀ ਰਾਤ ਮੌਸਮ ਦਾ ਖਰਾਬ ਦਾ ਕਰਕੇ ਕੱਲ੍ਹ, ਤੇ ਹੁਣ ਪਹਿਲਾ ਗੇੜਾ ਲਾਉਣ ਆ ਗਏ ਭਰ ਕੇ ਟਰਾਲੀ ਨੂੰ, ਭਰ ਕੇ ਜਾਣੀ ਕਿ ਅੱਧੀ ਕੀ ਕੀਤੀ ਆ, ਮਤਲਬ ਕਿ ਵੀ ਬਾਟ ਲੰਬੀ ਦਾ ਕਰਕੇ ਥੋੜ੍ਹਾ ਡਰ ਜਿਹਾ ਲੱਗਦਾ ਵੀ ਟਾਇਰਾਂ ਟੂਰਾਂ ਦਾ ਕਰਕੇ।
ਆਜੋ ਆਲੂ ਚੁਗਣੇ ਆ ਤਾਂ।
ਇਹਦਾ ਟਾਇਰ ਬਿਲਕੁਲ ਨਵੇਂ ਨਵੇਂ ਹੀ ਆ, ਫੇਰ ਵੀ ਚੱਲ ਵੀ ਮਾੜਾ ਮੋਟਾ ਸੜਕਾਂ ਸੁੜਕਾਂ ਦਾ ਕਰਕੇ ਹੋ ਜਾਂਦਾ, ਮਾੜੀ ਮੋਟੀ ਔਖਣੀਆਂ ਜਿਹੀਆਂ ਪੈਂਦੀਆਂ ਕਰਕੇ ਨਾ ਪੌਣੀ ਕੁ ਕਰਕੇ ਲਿਆਂਦੀ ਆ ਟਰਾਲੀ। ਹੁਣ ਪੱਲੜ ਪੁੱਲੜ ਚੱਕ ਦੇਣੇ ਆ, ਪੱਲੜ ਚੱਕ ਕੇ ਫਿਰ ਇੱਥੇ ਆਲੂ ਲਾਹ ਦੇਣੇ ਆ, ਢੇਰੀ ਕਰ ਦੇਣੀ ਆ। ਥਾਂ ਬਹੁਤ ਵੱਡਾ ਇੱਥੇ। ਇੱਕ ਉਹ ਕਿਸੇ ਹੋਰ ਵੀਰ ਭਰਾ ਦਾ ਰੱਖਿਆ ਪਿਆ ਉਹਦੇ, ਉਹ ਵੀ ਇੱਥੇ ਛਾਂਟੀ ਛੂੰਟੀ ਵਗੈਰਾ ਸਾਰੀ ਇੱਥੇ ਹੀ ਕਰ ਲੈਣਗੇ।
ਹਵਾ ਪਹਿਲਾਂ ਜੇ ਹੁਣ ਘਟੀ ਹੁੰਦੀ ਨਾ ਬਈ ਸਾਈਡ ਤੇ ਲਾ ਜੀ।
ਲਾਗੇ ਲਾਉਣ।
ਮਾਲ ਵਿਚਾਰਾ ਨਹੀਂ ਸਹੀ।